ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਫੇਰ ਤੁਹਾਡੇ ਨਾਲ ਬਹੁਤ ਹੀ ਪਿਆਰੇ ਡਿਜ਼ਾਈਨ ਸ਼ੇਅਰ ਕਰਨ ਲੱਗੇ ਹਾਂ। ਸੋ ਜਿਵੇਂ ਕਿ ਵੈਡਿੰਗ ਸੀਜ਼ਨ ਆ ਜੀ ਜਿਹੜਾ ਸਟਾਰਟ ਹੋ ਚੁੱਕਿਆ, ਸੋ ਆਪਾਂ ਜਿਵੇਂ ਸਟੈਪ ਬਾਏ ਸਟੈਪ ਜਿਹੜੇ ਸੂਟਸ ਹੈਗੇ ਨਵੇਂ ਬਣਾ ਰਹੇ ਹਾਂ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਕਾਫੀ ਸੂਟਸ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਸ਼ੇਅਰ ਵੀ ਕੀਤਾ ਹੈਗਾ, ਜਿਹੜੇ ਬਹੁਤ ਪੁਰਾਣੇ ਕਸਟਮਰਸ ਹੈਗੇ ਆਪਣੇ ਕਲਾਇੰਟ ਹੈ, ਸੋ ਉਹ ਕਈ ਵਾਰੀ ਆਪਾਂ ਨੂੰ ਮੈਸੇਜਸ ਕਰਦੇ ਹੈਗੇ ਆ ਕਿ ਤੁਸੀਂ ਜਿਹੜੇ ਨਵੇਂ ਡਿਜ਼ਾਈਨ ਹੈ ਅਪਲੋਡ ਕਰੋ। ਸੋ ਮੈਂ ਉਹਨਾਂ ਨੂੰ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਜਿਹੜੀਆਂ ਸਾਡੀਆਂ ਵੀਡੀਓ ਹੈਗੀਆਂ ਡੇਲੀ, ਆਪਾਂ ਕਾਫੀ ਜਿਵੇਂ ਹਫਤੇ ਦੇ ਵਿੱਚ ਜਿਹੜੀਆਂ ਦੋ ਵੀਡੀਓ ਪਾ ਰਹੇ ਹਾਂ, ਬਿਲਕੁਲ ਨਿਊ ਡਿਜ਼ਾਈਨਸ ਦੀਆਂ ਪਾ ਰਹੇ ਹੈਗੇ ਹਾਂ। ਸੋ ਤੁਸੀਂ ਉਹਨਾਂ ਦੇ ਵਿੱਚੋਂ ਚੈੱਕ ਕਰੋ ਜੀ, ਅਗਰ ਤੁਹਾਨੂੰ ਨਹੀਂ ਮਿਲ ਰਹੀ ਜਾਂ ਕੁਛ ਵੀ ਹੈ ਤਾਂ ਤੁਸੀਂ ਸਾਨੂੰ, ਅਸੀਂ ਤੁਹਾਨੂੰ ਲਿੰਕ ਹੈ ਜਿਹੜੇ ਸੈਂਡ ਕਰਾਂਗੇ, ਤੁਹਾਡੀ Range ਕੀ ਹੈਗੀ ਹੈ ਤੁਸੀਂ ਉਹ ਦੱਸ ਸਕਦੇ ਹੋ। ਸੋ ਆਪਾਂ ਤੁਹਾਨੂੰ ਜਿਹੜਾ ਉਹ ਵੀਡੀਓ ਆ ਤੁਹਾਡੇ WhatsApp 'ਤੇ ਤੁਹਾਨੂੰ ਸੈਂਡ ਕਰ ਦਾਂਗੇ। ਸੋ ਜਿਵੇਂ ਵੀ ਸਾਡੇ ਕੋਲੇ ਹਰ ਰੋਜ਼ ਜਿਹੜੇ ਅਸੀਂ ਨਵੇਂ ਡਿਜ਼ਾਈਨ ਦੀ ਜਿਹੜੀ ਵੀਡੀਓ, ਤਾਂ ਇਹ ਪੋਸੀਬਲ ਨਹੀਂ ਹੈਗਾ ਕਿ ਅਸੀਂ ਹਰ ਡੇ ਜਿਹੜਾ ਤੁਹਾਨੂੰ ਨਵਾਂ ਅਪਡੇਟ ਨਹੀਂ ਦੇ ਸਕਦੇ। ਸੋ ਜਿਵੇਂ ਸਾਡੇ ਆਰਡਰ ਵੀ ਵਿੱਚ ਜਾ ਰਹੇ ਹੈਗੇ ਆ, ਵਿੱਚ ਅਸੀਂ ਨਵੇਂ ਡਿਜ਼ਾਈਨਸ ਲਈ ਵੀ ਟਾਈਮ ਕੱਢ ਰਹੇ ਹੈਗੇ ਆ। ਸੋ ਉਸੇ ਤਰ੍ਹਾਂ ਤੁਹਾਨੂੰ ਜਿਹੜੇ ਸੂਟਸ ਹੈਗੇ ਆ ਉਹ ਦਿਖਾ ਰਹੇ ਆ। ਜਿਵੇਂ ਕਿ ਇਹ ਸੂਟ ਹੈਗਾ ਜੀ ਪੀਕੌਕ ਸ਼ੇਡ ਤੇ ਹੈ, ਬਹੁਤ ਹੀ ਪਿਆਰਾ ਜਿਹਾ ਪੀਕੌਕ ਸ਼ੇਡ ਹੈ ਤੇ ਇਹਦੇ ਵਿੱਚ ਆਪਾਂ ਡਿਫਰੈਂਟ ਟਾਈਪਸ ਆਫ ਵਰਕ ਕੀਤਾ ਹੈਗਾ, ਜਿਵੇਂ ਕਿ ਬਾਦਲਾ ਵਰਕ ਹੈ, ਪੀਟਾ ਵਰਕ ਹੈ। ਇਹ ਦੇਖ ਸਕਦੇ ਹੋ, ਇਹਦਾ ਜਿਹੜਾ ਕੰਸੈਪਟ ਆ ਬਹੁਤ ਹੀ ਡਿਫਰੈਂਟ ਹੈ, ਕਿਉਂਕਿ ਜਿਹੜਾ ਆਪਣਾ ਕਸਟਮਰ ਹੈਗਾ ਸਾਰੇ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ ਜਿਹੜੀ ਬਹੁਤ ਪਸੰਦ ਕਰਦੇ ਹੈਗੇ ਆ। ਇਸ ਦੇ ਵਿੱਚ ਪੀਟਾ ਵਰਕ ਹੈ ਜੀ, ਬਾਦਲਾ ਵਰਕ ਹੈ, ਥ੍ਰੈਡ ਵਰਕ ਹੈ, ਇਹ ਦੇਖੋ। ਸੋ ਇਹਦੇ ਜਿਹੜੀ ਸਿਮਟਰੀ ਹੈਗੀ ਹੈ ਇਹ ਉੱਪਰ ਤੱਕ ਹੈ, ਇਹ ਦੇਖੋ। ਸੋ ਇਹ ਬਾਦਲਾਂ ਦੀਆਂ ਲਾਈਨਸ ਦਿੱਤੀਆਂ ਹੋਈਆਂ। ਸੋ ਇਹ ਇਸ ਤਰ੍ਹਾਂ ਦੀ ਇਹਦੀ ਗ੍ਰੇਸ ਹੈਗੀ ਹੈ। ਇਹਦਾ ਦੁਪੱਟਾ ਜਿਹੜਾ ਉਹ ਕਾਫੀ ਹੈਵੀ ਹੈਗਾ, ਇਹਦੇ ਬਾਜੂ ਤੇ ਵੀ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ। ਔਰ ਦੁਪੱਟਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਔਰਗੈਂਜ਼ਾ ਦੁਪੱਟਾ, ਔਰ ਬਾਟਮ ਤੇ ਵੀ ਇਹਦੇ ਕੱਟ ਵਰਕ ਹੋਊਗਾ। ਇਹ ਦੇਖੋ ਜੀ, ਇਹਦਾ ਜਿਹੜਾ ਦੁਪੱਟਾ ਹੈਗਾ ਫੁੱਲ ਹੈਵੀ ਦੁਪੱਟਾ ਹੈ। ਇਸ ਤਰ੍ਹਾਂ ਸਾਰਾ ਦੁਪੱਟੇ ਦੇ ਵਿੱਚ ਲਾਈਨਸ ਔਰ ਆਪਾਂ ਜਿਹੜਾ ਜ਼ਿਗਜ਼ੈਗ ਦਿੱਤਾ ਹੋਇਆ, ਇਸ ਤਰ੍ਹਾਂ ਵਰਕ ਵਾਲੀ ਲਾਈਨਸ ਵੀ ਹੈ ਔਰ ਜ਼ਿਗਜ਼ੈਗ ਵੀ ਦਿੱਤਾ ਹੋਇਆ। ਇਸ ਤਰ੍ਹਾਂ ਬਹੁਤ ਹੀ ਹੈਵੀ ਵਰਕ ਕੀਤਾ ਹੋਇਆ, ਸਾਈਜ਼ ਤੇ ਆਪਾਂ ਇਸ ਤਰ੍ਹਾਂ ਦਾ ਕੱਟ ਵਰਕ ਦਿੱਤਾ ਹੋਇਆ। ਸੋ ਇਹ ਬਹੁਤ ਹੀ ਪਿਆਰਾ ਜਿਹਾ ਕੰਸੈਪਟ ਹੈ ਜੀ। ਅਗਰ ਤੁਸੀਂ ਹੈਵੀ ਵੀ ਵੀਅਰ ਕਰਨਾ ਚਾਹੁੰਦੇ ਹੋ ਔਰ ਹਲਕਾ ਵੀ, ਇਹ ਦੋਨਾਂ ਦਾ ਹੀ ਜਦੋਂ ਤੁਸੀਂ ਇਹਨੂੰ ਸਟਿਚ ਕਰਾਉਂਗੇ ਤੇ ਇਹਦੀ ਜਿਹੜੀ ਲੁੱਕ ਹੈ ਕਾਫੀ ਹੈਵੀ ਆਏਗੀ ਔਰ ਕੈਰੀ ਕਰਨ ਵਾਈਜ਼ ਇਹ ਜਿਹੜਾ ਕਾਫੀ ਹਲਕਾ ਹੋਊਗਾ। ਸੋ ਇਸ ਤਰ੍ਹਾਂ ਦਾ ਹੀ ਡਿਜ਼ਾਈਨ ਇਹ ਹੈ ਜੀ।
ਇਹ ਡਬਲ ਡਾਈ ਹੈ। ਫਸਟ ਆਪਾਂ ਦਿਖਾਉਂਦੇ ਹਾਂ ਤੁਹਾਨੂੰ, ਇਹ ਜਾਰਜਟ ਦੇ ਵਿੱਚ ਹੈ, ਡਬਲ ਡਾਈ ਹੈ। ਬਾਟਮ ਤੁਸੀਂ ਲੈਮਨ ਵੀ ਕਰਵਾ ਸਕਦੇ ਹੋ, ਗ੍ਰੀਨ ਵੀ ਕਰਵਾ ਸਕਦੇ ਹੋ। ਉਹ ਹਜੇ ਅਸੀਂ ਡਾਈ ਨਹੀਂ ਕਰਵਾਈ, ਕਸਟਮਰ ਦੀ ਚੋਇਸ ਦੇ according ਹੀ ਡਾਈ ਕਰਵਾਵਾਂਗੇ, ਕਿਉਂਕਿ ਉਹ ਸੈਮੀ ਕਰੇਪ ਦੇ ਵਿੱਚ ਆਪਾਂ ਡਾਈ ਕਰਵਾਵਾਂਗੇ। ਸੋ ਇਹ ਜਾਰਜਟ ਦੇ ਵਿੱਚ ਹੈ, ਇਹਦੇ ਨੀਚੇ ਪੈਚ ਲੱਗ ਕੇ, ਮੁਕੈਸ਼ ਲੱਗ ਕੇ ਵਰਕ ਹੋਇਆ ਹੋਇਆ ਜੀ। ਇਸ ਤਰ੍ਹਾਂ ਇਹਦਾ ਬਹੁਤ ਹੀ ਪਿਆਰੀ ਡਿਜ਼ਾਈਨਿੰਗ ਹੈ। ਸੋ ਇਹ ਬਹੁਤ ਬਰੀਕ ਹੈ, ਜਿਵੇਂ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਦਾ ਕੰਸੈਪਟ ਹੈ। ਸੋ ਇਹ ਜਿਹੜੀਆਂ ਸੂਟਸ ਹੈਗੇ ਆ, ਬਹੁਤ ਹੀ ਜਿਹੜੇ ਮਿਹਨਤ ਨਾਲ ਰੈਡੀ ਹੁੰਦੇ ਆ ਜੀ। ਤੁਸੀਂ ਕੰਮ ਦੇਖਿਆ ਕਰੋ, ਕਿਉਂਕਿ ਆਪਾਂ ਕੰਮ ਜਿਹੜਾ ਬਿਲਕੁਲ ਸਾਰਿਆਂ ਨਾਲੋਂ ਡਿਫਰੈਂਟ ਕਰਨ ਦੀ ਕੋਸ਼ਿਸ਼ ਕਰੀਦੀ ਹੈ। ਔਰ ਅੱਗੇ ਆਪਾਂ ਤੁਹਾਨੂੰ ਹੈਂਡ ਵਰਕ ਦੇ ਵੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਜਿਹੜੇ ਤੁਹਾਨੂੰ ਦੇਵਾਂਗੇ, ਕਿਉਂਕਿ ਇਹ ਦੇਖੋ ਜੀ, ਗੋਟਾ ਹੀ ਲਾਇਆ ਹੋਇਆ, ਕਲਰਫੁਲ ਗੋਟੇ ਨਾਲ ਵਰਕ ਹੋਇਆ ਹੋਇਆ। ਸੋ ਇਹ ਹੈਗਾ ਜੀ ਸ਼ਰਟ, ਬਾਟਮ ਤੁਸੀਂ ਆਪਣੇ according ਕਰੋਗੇ। ਇਹ ਗਲਾ ਹੈ ਔਰ ਇਹ ਫ੍ਰੀ ਆਫ ਲੈਂਥ ਬਣੇ ਹੋਏ ਆ। ਅਗਰ ਤੁਸੀਂ ਤੁਹਾਡਾ ਆਰਡਰ ਦਿੱਤਾ ਵੀ ਹੋਇਆ, ਕਿਉਂਕਿ ਕਾਫੀ ਆਰਡਰ ਹੈ ਜਿਹੜੇ ਅਸੀਂ ਭੇਜ ਰਹੇ ਹੈਗੇ ਆ ਔਰ ਸਾਡੇ ਤੋਂ ਵੀਡੀਓਜ਼ ਆ ਜਿਹੜੀਆਂ ਨਹੀਂ ਬਣ ਰਹੀਆਂ। ਸੋ ਜਿਵੇਂ ਕਿ ਫੰਕਸ਼ਨ ਹੁੰਦਾ, ਐਮਰਜੈਂਸੀ ਹੁੰਦੀ ਹੈ, ਸੋ ਉਸ ਤਰ੍ਹਾਂ ਆਪਾਂ ਜਿਹੜੇ ਸਾਰੇ ਡਿਜ਼ਾਈਨ ਹੈ ਭੇਜ ਰਹੇ ਹਾਂ, ਸੂਟਸ ਭੇਜ ਰਹੇ ਹਾਂ, ਸੌਰੀ। ਸੋ ਉਹਨਾਂ ਦੀ ਵੀਡੀਓਜ਼ ਆਪਣੇ ਤੋਂ ਨਹੀਂ ਬਣ ਬਣ ਰਹੀਆਂ। ਸੋ ਜਿਵੇਂ ਵੀ ਆਪਾਂ ਜਿਹੜੇ ਵੀ ਸੂਟਸ ਹੈਗੇ ਆ, ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਜਿਵੇਂ ਜਿਵੇਂ ਵੀ ਸਾਡਾ ਟਾਈਮ ਲੱਗ ਰਿਹਾ। ਇਹ ਫੋਰ ਸਾਈਡ ਦਾ ਜਿਹੜਾ ਕੱਟ ਵਰਕ ਕੀਤਾ ਹੋਇਆ ਜੀ, ਔਰ ਇਸ ਤਰ੍ਹਾਂ ਇਹਦੇ ਵਿੱਚ ਆਪਾਂ ਥ੍ਰੈਡ ਫਲਾਰ ਦਿੱਤੇ ਹੋਏ ਆ। ਦੁਪੱਟੇ ਦੇ ਵਿੱਚ ਅਸੀਂ ਇਸ ਤਰ੍ਹਾਂ ਦੀ ਸਮਿਟਰੀ ਦਿੱਤੀ ਹੋਈ ਹੈ, ਕਿਉਂਕਿ ਇਹ ਮਿਕਸ ਐਂਡ ਮੈਚ ਦਾ ਵਰਕ ਹੈਗਾ ਜੀ। ਇਹਦੇ ਵਿੱਚ ਆਪਾਂ ਸਿਮਿਲਰ ਇਹਨੂੰ ਬਹੁਤ ਹੀ ਅਟਰੈਕਟਿਵ ਬਣਾਉਣ ਲਈ ਇਹਦੇ ਵਿੱਚ ਆਪਾਂ ਪੀਟਾ ਵਰਕ ਵੀ ਹੈ, ਮੁਕੈਸ਼ ਵੀ ਹੈ, ਥ੍ਰੈਡ ਐਮਬਰਾਇਡਰੀ ਵੀ ਹੈ ਔਰ ਕੱਟ ਵਰਕ ਵੀ ਹੈ। ਇਸ ਤਰ੍ਹਾਂ ਇਹਦੇ ਵਿੱਚ ਦੋਨੋਂ ਸਾਈਡਸ ਵੇਲ ਜਾਂਦੀਆਂ ਜੀ, ਜਿਵੇਂ ਆਪਾਂ ਸ਼ਰਟ ਦੇ ਵਿੱਚ ਸੀ। ਔਰ ਇਸ ਤਰ੍ਹਾਂ ਇਹਦੇ ਵਿੱਚ ਗੋਟੇ ਦਾ ਜਿਹੜਾ ਇਸ ਤਰ੍ਹਾਂ ਬਣਿਆ ਹੋਇਆ ਸਾਰੇ ਦੁਪੱਟੇ ਦੇ ਵਿੱਚ, ਔਰ ਫਿਰ ਫੁੱਲ ਹੈਵੀ ਹੈ ਜਿਹੜਾ ਔਰ ਸਟਾਈਲਿਸ਼ ਦੁਪੱਟਾ ਹੈਗਾ ਇਹ ਇਸ ਤਰ੍ਹਾਂ। ਸੋ ਇਹ ਬਹੁਤ ਹੀ ਪਿਆਰਾ ਜਿਹਾ ਕੰਸੈਪਟ ਹੈ, ਤੁਸੀਂ ਇਹਨੂੰ ਲੈ ਸਕਦੇ ਹੋ। ਇਸ ਤਰ੍ਹਾਂ ਮੁਕੈਸ਼ ਹੈ ਜਿਹੜੇ ਸਾਰੇ ਦੁਪੱਟੇ ਦੇ ਵਿੱਚ ਹੈ। ਸੋ ਇਹ ਬਹੁਤ ਹੀ ਡਿਫਰੈਂਟ ਜਿਹਾ ਵਰਕ ਹੈ ਜੀ, ਤੁਸੀਂ ਇਹਨੂੰ ਲੈ ਸਕਦੇ ਹੋ, ਐਜ਼ it is ਵੀ ਲੈ ਸਕਦੇ ਹੋ, ਆਪਣੇ ਕਲਰ ਕੰਬੀਨੇਸ਼ਨ ਦੇ according ਵੀ ਰੈਡੀ ਕਰਵਾ ਸਕਦੇ ਹੋ। ਅਗਰ ਤੁਹਾਡੇ ਕੋਲੇ ਲੈਮਨ ਸੂਟ ਹੈਗਾ ਔਰ ਤੁਸੀਂ ਇਹਨੂੰ ਡਿਫਰੈਂਟ ਸਟਾਈਲ ਤੇ ਬਣਾਉਣਾ ਚਾਹੁੰਦੇ ਹੋ, ਸੋ ਉਹ ਵੀ ਤੁਸੀਂ ਕਰ ਸਕਦੇ ਹੋ। ਔਰ ਅਗਰ ਤੁਸੀਂ ਨਵੇਂ ਜੁੜੇ ਹੋ ਤਾਂ ਆਪਣੀਆਂ ਪਿਛਲੀ ਵੀਡੀਓਜ਼ ਦੇ ਵਿੱਚ ਦੇਖੋ, ਕਿਉਂਕਿ ਸਾਨੂੰ ਬਹੁਤ ਸਾਰੀਆਂ ਕਾਲਸ ਆ ਰਹੀਆਂ ਔਰ ਟਾਈਮ ਨਾ ਹੋਣ ਦੀ ਵਜ੍ਹਾ ਨਾਲ ਅਸੀਂ ਜਿਹੜੇ ਚੱਕ ਨਹੀਂ ਸਕਦੇ, ਕਿਉਂਕਿ ਜਿਹੜੇ ਪੁਰਾਣੇ ਆਪਣੇ ਕਸਟਮਰਸ ਹੈਗੇ ਆ, ਉਹਨਾਂ ਨੂੰ ਪਤਾ ਹੈਗਾ ਕਿ ਆਪਾਂ ਆਰਡਰ ਕਿਸ ਤਰ੍ਹਾਂ ਲੈਂਦੇ ਹਾਂ। ਤੁਸੀਂ ਪਹਿਲਾਂ ਜੀ ਸਕਰੀਨਸ਼ਾਟ ਲੈ ਕੇ ਮੈਨੂੰ WhatsApp 'ਤੇ ਭੇਜੋ, ਪ੍ਰਾਈਸ ਜਾਣੋ। ਅਗਰ ਤੁਹਾਨੂੰ ਪ੍ਰਾਈਸ ਠੀਕ ਲੱਗਦਾ ਤੁਹਾਡੇ ਬਜਟ ਦੇ ਵਿੱਚ ਹੈ, ਤਾਂ ਤੁਸੀਂ ਮੇਰੇ ਤੋਂ ਟਾਈਮ ਲੈ ਸਕਦੇ ਹੋ ਗੱਲ ਕਰਨ ਲਈ, ਔਰ ਆਪਾਂ ਗੱਲ ਕਰਕੇ ਤੁਹਾਡਾ ਆਰਡਰ ਲੈ ਲਾਂਗੇ। ਸੋ ਵਿਦਇਨ ਵਨ ਮੰਥ ਦਾ ਜਿਹੜਾ ਆਰਡਰ ਚੱਲ ਰਿਹਾ, ਪੱਚੀ ਡੇਜ਼ ਜਾਂ ਇੱਕ ਮੰਥ ਦੇ ਵਿੱਚ ਅਸੀਂ ਤੁਹਾਡਾ ਆਰਡਰ ਕੰਪਲੀਟ ਕਰਾਂਗੇ। ਸੋ ਜੋ ਵੀ ਪਿੱਛੋਂ ਪਿਛਲੇ ਜਿਹੜਾ ਕਾਫੀ ਆਪਣੇ ਹੌਚ ਪੌਚ ਹੋਇਆ ਸੀ, ਸੋ ਅਸੀਂ ਬਿਲਕੁਲ ਟਾਈਮ ਟੂ ਟਾਈਮ ਹੈ ਜਿਹੜਾ ਆਰਡਰ ਦੇ ਰਹੇ ਹਾਂ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਜਿਹੜੀ ਕਲੈਕਸ਼ਨ ਲੈ ਕੇ ਆਉਂਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.